ਰੂਬਲਜੀਤ ਪਹਿਲਵਾਨ ਪਲੀਜ਼ ਅਖਾੜੇ ਦੇ ਵਿੱਚ ਆ ਜਾਓ। ਦੀਸੇ ਬਾਈ ਲੈ ਆਓ ਮਾੜਾ ਜਿਹਾ ਕਮਲਜੀਤ ਪਹਿਲਵਾਨ ਨੂੰ, ਜਲਦੀ ਨਾਲ ਤਿਆਰ ਕਰਾ ਕੇ ਅਖਾੜੇ ਦੇ ਵਿੱਚ।
ਇਹ ਵੱਡੀਆਂ ਤਿੰਨ ਬਰਾਬਰ ਦੀਆਂ ਨਾਮੀ ਕੁਸ਼ਤੀਆਂ, ਕੋਈ 2 ਨੰਬਰ ਨਹੀਂ, ਕੋਈ 3 ਨੰਬਰ ਨਹੀਂ। ਪਹਿਲਾਂ ਜੱਸੇ ਨੇ ਕੁਸ਼ਤੀ ਜਿੱਤੀ ਹੈ, ਆ ਵੀ ਕੁਸ਼ਤੀ ਕਹਿੰਦੇ ਸਿਰੇ ਦੀ ਹੋਣੀ ਹੈ। ਵਿਜੇ ਬਾਬਰ ਵੀ ਦਿੱਲੀ ਵਾਲਾ ਆ ਸਿਰੇ ਦਾ ਪਹਿਲਵਾਨ ਹੈ। Pritpal Phagwara ਵੀ ਅੱਜ ਖੇਡ ਮੇਲਿਆਂ ਦੀ, ਛਿੰਝ ਮੇਲਿਆਂ ਦੀ ਜਿੰਦ ਜਾਨ ਹੈ। ਇਹ ਕੁਸ਼ਤੀ ਸਿਰੇ ਦੀ ਹੋਣੀ ਹੈ ਦੋਨਾਂ ਪਹਿਲਵਾਨਾਂ ਵਿਚਕਾਰ।
ਵਾਹ ਵੀ ਵਾਹ, ਕੁਸ਼ਤੀ ਸਿਰੇ ਦੀ ਹੋਣੀ ਹੈ। ਸੋ ਇੱਥੇ ਧੰਨਵਾਦ ਕਰਦੇ ਆ Mahinder France, Mohan Singh ji USA, Bittu Lavalan, Paramjit Duggal Bahrain, Balram Duggal Greece, Lakha Duggal UK ਵਾਲੇ ਵੱਡੇ ਮਾਣ ਸਨਮਾਨ ਪੁੱਜਦੇ ਕਰਦੇ ਆ ਸਾਡੇ ਪੰਜਾਬੀ ਬੋਲਾਂ ਲਈ, ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਲਓ ਵੀ ਆਹ ਵੀ ਕੁਸ਼ਤੀ ਜਿਹੜੀ ਹੋਣ ਲੱਗੀ ਹੈ, ਸਿਰੇ ਦੀ ਕੁਸ਼ਤੀ ਹੋਣ ਲੱਗੀ ਹੈ। ਦਰਸ਼ਕ ਵੀਰੋ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਈਏ ਆਪਾਂ।
ਬਈ ਤਾੜੀਆਂ ਖਿੱਚ ਕੇ ਲਾ ਦਿਓ। ਇੱਕ ਪਾਸੇ ਆ ਚੜ੍ਹਦੀ ਬਰੇਸ ਵਾਲਾ ਕਹਿੰਦੇ ਵਿਜੇ ਬਾਬਰ ਤੇ ਦੂਜੇ ਪਾਸੇ ਆ ਗੁੰਦਵੇਂ ਸਰੀਰ ਵਾਲਾ ਬਲਵੀਰ ਦੋਦਰ ਪਹਿਲਵਾਨ ਦਾ ਭਾਂਜਾ, ਇਹ ਆ Pritpal Phagwara.
ਹੈਲੋ ਵੀਰੇ, ਇੱਕ ਤਾਂ ਬੇਨਤੀ ਹੈ, ਲਾਈਵ ਵਾਲੇ ਕੈਮਰੇ ਦੇ ਮੂਹਰੇ ਨਾ ਕੋਈ ਹੋਵੇ ਮੇਰਾ ਵੀਰ। ਇੱਕ ਕੋਸ਼ਿਸ਼ ਕਰੇ ਵੀ ਜਿਹੜੇ ਵੀਰ ਵਿੱਚ ਆ ਅਖਾੜੇ ਦੇ ਉਹ ਬੈਠ ਜਿਓ, ਕਿਉਂਕਿ ਪਿੱਛੇ ਦਰਸ਼ਕ ਵੀਰਾਂ ਨੂੰ ਪਰੇਸ਼ਾਨੀ ਆਉਂਦੀ ਹੈ ਦੇਖਣ ਦੇ ਵਿੱਚ। ਲਓ ਦੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ। ਇਹਨਾਂ ਨੌਜਵਾਨਾਂ ਦਰਮਿਆਨ ਕਹਿੰਦਾ ਗੁੰਦਵੇਂ ਸ਼ਰੀਰਾਂ ਵਾਲੇ ਉਹ ਸੁਭਾਅ ਨੇ ਫਕੀਰਾਂ ਵਾਲੇ, ਬਣ ਗਏ ਨੇ ਹੀਰੇ ਇਹ ਖੇਡ ਸੰਸਾਰ ਦੇ। ਚਾਵਾਂ ਨਾਲ ਵੇਖੋ ਉਹ ਗੁੰਦਵੇਂ ਸ਼ਰੀਰਾਂ ਨੂੰ ਸ਼ਿੰਗਾਰਦੇ, ਕਿ ਚਾਵਾਂ ਨਾਲ ਵੇਖੋ ਗੁੰਦਵੇਂ ਸ਼ਰੀਰਾਂ ਨੂੰ ਸ਼ਿੰਗਾਰਦੇ। ਆ ਪਰਲੀ ਕੁਸ਼ਤੀ ਤਾਂ ਰੋਕ ਕੇ ਦਿਓ ਭਾਈ ਹੁਣ।
ਵਾਹ ਜੀ ਵਾਹ, ਸੋ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ 4 ਵਜੇ ਯਾਰ ਉੱਠ ਪੈਂਦਾ ਭੱਜਣਾ, ਦੁੱਧ ਮੱਖਣਾ ਦੇ ਨਾਲ ਪੈਂਦਾ ਰੱਜਣਾ, ਹਰ ਬਾਜੀ ਜਿੱਤ ਜਿੱਤ ਕੇ ਉਹ ਹਾਰਦਾ। ਸੁਣ ਮੇਰੇ ਵੀਰੇ, ਸੌਖਾ ਨਹੀਂ ਉਹ ਮਿਲਦਾ ਰੁਤਬਾ ਸਟਾਰ ਦਾ, ਸੌਖਾ ਨਹੀਂ ਉਹ ਮਿਲਦਾ ਰੁਤਬਾ ਸਟਾਰ ਦਾ। ਸੋ ਤੁਹਾਡੇ ਇੱਥੇ ਓਂਕਾਰ ਸਿੰਘ ਜੀ ਕਾਲੀ ਵੀਰ ਉਹ ਵੀ ਪਹੁੰਚ ਗਏ। ਸੋ ਕਾਲਾ ਵੀਰ ਵੀ ਪੂਰਾ ਖੁਸ਼ ਹੈ ਖੰਡੂਪੁਰ ਵਾਲਾ। ਵਾਹ ਜੀ ਵਾਹ।
ਲਓ ਇਸ ਸਮੇਂ ਇੱਕ ਪਾਸੇ ਪ੍ਰਿਤਪਾਲਾ ਫਗਵਾੜੇ ਵਾਲਾ, ਪਰ ਦੂਸਰੇ ਪਾਸੇ ਵਿਜੇ ਬਾਬਰ CRPF Delhi ਦੀ ਧਰਤੀ ਦਾ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ ਧੂਤਰਿਆ ਸਾਨ ਸਿੰਘਾਂ ਤੋਂ ਫੜ ਕੇ, ਉਹ ਕਿਸੇ ਕਿਸੇ ਨੂੰ ਬਲ ਹੁੰਦਾ ਠਿੱਪੀ ਲਾ ਕੇ ਡਿੱਗਣ ਦਾ। ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖ ਟੋਲੀ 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 ਟੋਲੀ।
ਰੱਖਦੇ ਖੇਡਣ। ਆ ਕੌਣ ਆ ਗਿਆ?
ਆਓ ਉਧਰ ਕਮਲਜੀਤ ਵਧੀਆ ਡੋਮ ਛੜੀ ਵਾਲਾ, ਇੱਕ ਵਾਰ ਲਾ ਦਿਓ ਤਾੜੀਆਂ।
ਆ ਗਿਆ ਕਮਲ ਡੁਮਛੜੀ, ਕਹਿੰਦੇ ਭਾਰਤ ਕੇਸਰੀ ਮੱਲ ਪਰਮੰਦਰ ਡੁਮਛੜੀ ਦਾ, ਕਹਿੰਦੇ ਕੁਲਤਾਰ ਪਹਿਲਵਾਨ ਦਾ ਭਤੀਜਾ, ਰਿਸ਼ਤੇਦਾਰੀ ਹੈ ਇਹਨਾਂ ਪਰਿਵਾਰਾਂ ਦੀ। ਆਹ ਵੱਡੀ ਕੁਸ਼ਤੀ ਹੋਣੀ ਹੈ।
ਨਾਲੇ ਕਹਿੰਦੇ ਵੀ ਰੂਬਲ ਜੀਤ ਵੀ ਪੁੱਜ ਗਿਆ ਜਲਦੀ ਦੇ ਨਾਲ।
ਆ ਗਿਆ ਰੂਬਲ ਜੀਤ ਵੀ ਆ ਗਿਆ।
ਦਰਸ਼ਕੋ ਕੌਣ ਵਧਿਆ? ਆ ਖੰਨੇ ਵਾਲਾ ਰੂਬਲ ਵਧਿਆ। ਵਾਕਿਆ ਆ ਵੀ ਬ੍ਰਾਂਡ, ਇੱਕ ਵਾਰ ਲਾ ਦਿਓ
ਵਾਹ ਬਈ ਵਾਹ, ਰੂਬਲਜੀਤ ਖੰਨਾ।
ਵਾਹ ਬਈ ਵਾਹ, ਵਾਹ।
ਉਹ ਵੀ ਸਾਡੇ ਦਰਮਿਆਨ ਪੁੱਜ ਗਿਆ। ਕਹਿੰਦਾ ਮੈਗੀਆਂ ਨੂੰ ਰੱਖਦੇ, ਉਹ ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਾ ਚੰਦੇ ਸੋਹਣਿਆ। ਉਹ ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ।
ਵਾਹ ਵੀ ਵਾਹ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ। ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ ਉਹ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਉਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ ਕਿ ਦਿਨ ਚੰਗੇ ਆਉਂਦੇ ਨਹੀਂ। ਇਹ ਵੱਡਾ ਯੋਗਦਾਨ ਹੁੰਦਾ। ਔਰ ਇੱਕ ਵਾਰ ਤਾੜੀਆਂ ਲਾ ਦਿਓ ਸੁਰਜੀਤ ਸਿੰਘ ਜੀ ਖੰਡੂਵਰ ਦੇ ਲਈ ਜ਼ੋਰਦਾਰ।
ਜ਼ੋਰਦਾਰ ਤਾੜੀਆਂ ਮਾਰ ਦਿਓ ਸਾਰੇ ਜੀ।
ਬਹੁਤ ਬਹੁਤ ਧੰਨਵਾਦ ਅੰਕਲ ਜੀ। ਬੈਠੋ ਤੇ ਆਨੰਦ ਮਾਣੋ ਕੁਸ਼ਤੀਆਂ ਦਾ। ਵਾਕਾ ਚੱਲਦਾ ਹੋਇਆ ਮੁਕਾਬਲਾ। ਲਓ ਵਿਜੇ ਦੇ ਨਾਲ ਕਹਿ ਦਈਏ ਪ੍ਰਿਤਪਾਲ ਫਗਵਾੜੇ ਵਾਲਾ। ਓਹੋ।
ਵਾਹ ਬਈ ਵਾਹ।
ਬੱਲੇ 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 ਬੱਲੇ।
ਵਾਹ ਜੀ ਵਾਹ।
ਲੋਹਾ।
ਆਹ ਦੇਖੋ, ਹੋ ਗਈ ਬੱਲੇ ਬੱਲੇ, ਕਦੀ ਉੱਪਰ ਕਦੀ ਥੱਲੇ। ਅੱਜ ਵਾਕਈ ਬੱਲੇ ਬੱਲੇ ਆ। ਹੇਠਲੇ ਪਾਸੇ ਆ ਵਿਜੇ ਬਾਬਰ ਹੈ, ਉੱਪਰਲੇ ਪਾਸੇ Pritpal Phagwara ਕਿ ਆ ਗਏ ਨੇ ਗੱਭਰੂ। ਵੇਖੋ ਖਿੱਚ ਕੇ ਤਿਆਰੀਆਂ, ਮਾਰ ਮਾਰ ਮਿਹਨਤਾਂ ਤੇ ਬੋਡੀਆਂ ਸ਼ਿੰਗਾਰੀਆਂ, ਕੱਲਾ ਕੱਲਾ ਮਸਲ ਅਗਵਾਈ ਯਾਰੋ ਭਰਦਾ, ਲੱਗਦਾ ਗੱਭਰੂ ਮਿਹਨਤ ਜੀ ਤੋੜ ਕਰਦਾ। ਅੱਜ ਵਾਕਈ ਪਤਾ ਲੱਗਦਾ ਕਿ ਗੱਭਰੂ ਆ ਫੁੱਲ ਮਿਹਨਤ ਕਰਦਾ। ਉਧਰ ਫੜਿਆ ਹੋਇਆ ਗੁੱਟ ਹੈ ਕਿ ਗੁੱਟ ਹਰ ਕੋਈ ਫੜਨਾ ਜਾਣਦਾ ਏ, ਬਿਨਾਂ ਤਕਨੀਕ
ਲਓ ਜੱਫੇ ਜੱਫੇ ਮੈਦਾਨਾਂ ਨਾਲ ਲਾਏ ਜਾਂਦੇ। ਤਾਂ ਇਸ ਸਮੇਂ ਕਹਿ ਦਈਏ ਪ੍ਰਿਤਪਾਲ ਫਗਵਾੜੇ ਵਾਲਾ ਔਰ ਦੂਸਰੇ ਪਾਸੇ ਵਿਜੇ ਬਾਬਰ, CRPF ਦੀ ਧਰਤੀ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਗੁਣ ਨੇ ਸ਼ਰੀਰਾਂ ਵਾਲੇ, ਸੁਭਾਅ ਨੇ ਫਕੀਰਾਂ ਵਾਲੇ।
ਬਈ ਸਿਰਾ ਕਰ ਦਿੱਤਾ ਗੱਭਰੂ ਨੌਜਵਾਨ ਨੇ, ਸਿਰਾ।
ਵਾਹ ਵੀ ਵਾਹ।
ਸਿਰੇ ਵਾਲੀ ਗੱਲ ਹੋਈ ਆ, ਸਿਰੇ ਵਾਲੀ।
ਸਾਹਿਬ, ਕੰਗ ਸਾਹਿਬ, ਇੱਕ ਫੋਟੋ ਕਰਵਾਓ ਜੀ। ਲਾਸਟ ਕੁਸ਼ਤੀ ਨਾਲ ਵੀ ਜਿਹੜਾ ਇਹ ਪਟਕਾ ਆਪਣੇ ਰੂਬਲ ਬਾਈ ਵਾਲਾ ਔਰ ਕਮਲਜੀਤ ਭਲਵਾਨ ਵਾਲਾ। ਟੋਲੀ, ਟੋਲੀ ਵੀਰੇ, ਮਾੜੀ ਸ਼ਾਂਤੀ ਤੇ ਟੋਲੀ, ਟੋਲੀ, ਟੋਲੀ। ਅੰਕਲ ਜੀ, ਕਰਾਓ ਫੋਟੋ ਜਿਨ੍ਹਾਂ ਵੱਲੋਂ ਕੁਸ਼ਤੀ ਦਾ।